खो सत नाम वाहे ग्रु सत न वाह ग्रू सत नाम वाहेग्रु स

Sat nam vahe guru. Sat nam vahe guru. nam guru. Sat guru. nam guru. Sat

ਸਪਾਸ ਬੈਠਿਆ ਸੋਹੀਐ ਸਵਣਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਸ੍ਰੀ ਮਨਲਾ ਚੌਥਾ ਘਰ ਪਹਿਲਾ ਚਉਪਦੀ ਓੰਕਾਰ ਸਤਗੁਰ ਪ੍ਰਸਾਦ ਰਮਜਨੋ ਕੇ 길 ਬਿਖ ਦੁਖ ਉਤਰੀ ਗੁਰਨਾਮ ਦਿਓ ਰਨ ਹਥ ਮੇਰਾ ਹੀ ਰਤਨ ਨਾਮ ਹਰਿ ਵਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮਾ ਬੇਲ ਗੁਰ ਮੂੜ ਭਏ ਹਾਂ ਮਨ ਮੁਖ ਤੇ ਮੋਹ ਮਾਇਆ ਨਿਤ ਫਾਥਾ ਤੇਨ ਸਾਧੂ ਚਰਨ ਸੇਵੇ ਕਹੂੰ ਤੇਨ ਸਭ ਜਨਮ ਇਕਾਥਾ ਜਿਨ ਸਾਧੂ ਚਰਨ ਸਾਧ ਪਗ ਸੇਵੇ ਦੇਨ ਸਫਲਿਓ ਜਨਮ ਸਨਾਥਾ ਮੋਕੋ ਘੀਜੈ ਦਾਸ ਦਾਸ ਦਸਨ ਕੋ ਹਰ ਦਇਆ ਧਾਰ ਜਗਨਨਥ ਹਮ ਅਧਰੇ ਗਿਆਨ ਹੀਨੇ ਅਗਿਆਨੀ ਕਿਉ ਚਲੈ ਮਾਰਗ ਪੰਥਾ ਹਾਮੇ ਅੰਦਰੇ ਕੋ ਗੁਰਿਆਚਰ ਦੀਜਾ ਜਨ ਨਾਨਕ ਚਲ ਹੈ ਮਿਲੰਥਾ ਹਮੇ ਅੰਦਰੇ ਗਿਆਨ ਹੀਨੇ ਅਗਿਆਨੀ ਕਿਉ ਚਲ ਹੈ ਮਾਰਗ ਪੰਥਾ ਹਮੇ ਅੰਦਰੇ ਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ